ਮੁਹੰਮਦ ਰਫੀ ਸਾਹਿਬ ਦੇ ਗਾਣੇ ਬਹੁਤ ਸੁਣਦਾ ਸੀ।
ਅੱਛਾ।
ਹਾਂਜੀ, ਉਹ ਉਸ ਕਰਕੇ ਫਿਰ ਦਾਸ ਦਾ ਯਾਨੀ ਕਿ ਰੋਜ਼ ਸੁਣ ਸੁਣ ਕੇ ਤੇ ਉਹ ਇੱਕ ਜ਼ਿਹਨ ਦੇ ਵਿੱਚ, ਇੱਕ ਮਾਈਂਡ ਦੇ ਵਿੱਚ ਇਹ ਜੋ ਸਟੋਰ ਹੁੰਦਾ ਗਿਆ। ਉਸ ਤੋਂ ਬਾਅਦ ਫਿਰ ਸਾਡੇ ਜੰਮੂ ਦੇ ਵਿੱਚ ਆਪਣੇ ਸੈਮੀ ਫਿਰੋਜ਼ ਸਾਹਿਬ ਸਨ, ਜੋ ਇਹਨਾਂ ਕੋਲੋਂ ਮੈਂ ਬਨਾਰਸ ਘਰਾਣੇ ਦਾ ਤਬਲਾ ਵੀ ਸਿੱਖਿਆ। ਇਹਨਾਂ ਦੇ ਵੱਡੇ ਬ੍ਰਦਰ ਸਨ।
ਅੱਛਾ, ਤਬਲੇ ਦੇ ਵਿੱਚ ਵੀ ਅਲੱਗ-ਅਲੱਗ ਕੁਝ ਹੁੰਦੇ ਨੇ। ਇਹਨਾਂ ਦੇ ਕੋਲੋਂ ਤੁਸੀਂ ਬਨਾਰਸ ਦੇ ਘਰਾਣੇ ਦਾ ਜਿਹੜਾ ਤਬਲਾ ਸੀ।
ਮੈਂ ਪੰਜਾਬ ਘਰਾਣਾ ਔਰ ਬਨਾਰਸ ਘਰਾਣਾ, ਅੱਛਾ। ਉਹਦਾ ਤਬਲਾ ਵੀ ਵਜਾ ਲੈਂਦਾ। 27 ਕੁ ਸਾਲ ਜੰਮੂ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵੀ ਰਿਹਾ।
ਅੱਛਾ, 27 ਸਾਲ DGPC Jammu ਦੇ ਵਿੱਚ ਤੁਸੀਂ ਕੀਰਤਨੀਏ ਰਹੇ।
ਹਾਂਜੀ, ਹਾਂਜੀ, ਐਜ਼ ਏ ਤਬਲਾ ਵਾਦਕ।
ਓਕੇ, ਤਬਲਾ ਵਾਦਕ।
ਤਬਲਾ ਵਾਦਕ ਰਿਹਾ।
ਠੀਕ। ਕਰੀਬ ਹੋ ਆਪਣਾ 20 ਸਾਲ ਹੀ ਹੋ ਗਏ ਸਮਝ।
ਨਹੀਂ, ਕੋਈ 20 ਕੁ ਸਾਲ ਹੋ ਗਏ ਹੋਣੇ।
ਤੇ 20 ਸਾਲ ਪਹਿਲੇ ਕਿੰਨੇ ਕੁ ਮਤਲਬ ਕਿ ਇਨਕਮ ਸੀਗੀ ਤੁਹਾਡੀ?
1500 ਰੁਪਏ ਵੀ ਮਿਲਦੀ ਸੀ।
ਮਹੀਨੇ ਦਾ 1500 ਰੁਪਈਆ ਤੁਹਾਨੂੰ ਮਿਲਦਾ ਸੀ। ਤੇ ਫਿਰ ਜਦੋਂ ਤੁਸੀਂ ਸ਼ਿਫਟ ਕੀਤਾ ਸਕੂਲ ਦੇ ਵਿੱਚ, ਤੁਸੀਂ ਕਿਹਾ ਕਿ ਮੈਂ ਕੁੰਜਵਾਨੀ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਜਿਹੜਾ ਸਕੂਲ ਹੈਗਾ, ਪ੍ਰਾਈਵੇਟ ਸਕੂਲ ਹੈ, ਉੱਥੇ ਜਾ ਕੇ ਤੁਹਾਡੀ ਫਿਰ ਕੋਈ ਇਨਕਮ ਵਧੀ ਜਾਂ ਉਨੀ ਰਹੀ?
ਹਾਂਜੀ। ਤੇ ਲੇਕਿਨ ਕੁਛ ਗੁਰਦੁਆਰਾ ਸਾਹਿਬ ਦੇ ਵਿੱਚ ਕੁਛ ਮਾਹੌਲ ਹੀ ਐਸਾ ਸੀ, ਪ੍ਰਬੰਧਕਾਂ ਦਾ ਮਾਹੌਲ ਕਹਿ ਲਓ ਜਾਂ ਸੰਗਤ ਦੇ ਵਿੱਚ ਐਸੇ ਬੰਦਿਆਂ ਦਾ ਮਾਹੌਲ, ਜਾਂ ਜਿਹੜੇ ਆਪਣੇ ਹੋਰ ਕਈ ਪ੍ਰਕਾਰ ਦਾ ਕੋਈ ਮਾਹੌਲ ਜਾਂ ਕੋਈ ਰਾਸ ਨਹੀਂ ਆਇਆ।
ਜੀ, ਜੀ।
ਫਿਰ ਦਾਸ ਨੇ ਸੋਚਿਆ ਕਿ ਨਹੀਂ, ਕਿ ਚਲੋ ਕਿਸੇ ਹੋਰ ਸਕੂਲ ਦੇ ਵਿੱਚ ਜਾਂ ਕਿਧਰੇ ਹੋਰ ਕਿਤੇ ਕੰਮ ਦੇ ਵਿੱਚ ਟਰਾਈ ਕਰਦੇ ਹਾਂ।
ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਹੈ, ਹੋ ਸਕਦਾ ਹੈ ਕਿ ਨਾ ਹੀ ਤਬਲਾ ਵਾਦਕ ਕੋਈ ਮਿਲੇਗਾ, ਨਾ ਹੀ ਕੋਈ ਸਾਈਡ ਬਾਜੇ ਵਾਲਾ ਮਿਲੇਗਾ, ਨਾ ਹੀ ਕੋਈ ਹੈੱਡ ਗ੍ਰੰਥੀ ਜਾਂ ਕੋਈ ਹੈੱਡ ਰਾਗੀ ਮਿਲੇਗਾ। ਉਸ ਮਾਹੌਲ ਦੇ ਵਿੱਚ ਫਿਰ ਇਹ ਮਤਲਬ ਸਾਡੇ ਗੁਰੂ ਧਾਮ ਕਿਸ ਤਰ੍ਹਾਂ ਚੱਲਣਗੇ? ਅਗਰ ਆਪ ਜੀ ਵੀ ਅਗਰ ਆਪਣੇ ਬੱਚੇ ਨੂੰ ਇਸ ਤਰ੍ਹਾਂ ਦਾ ਕੋਈ ਮਿਊਜ਼ਿਕ ਸਿਖਾਉਣਾ ਚਾਹੁੰਦੇ ਹੋ, ਤਬਲਾ ਜਾਂ ਗਾਇਕੀ ਜਾਂ ਫਿਰ ਹਾਰਮੋਨੀਅਮ, ਤਾਂ ਤੁਸੀਂ ਸਰਦਾਰ ਪ੍ਰਿਤਪਾਲ ਸਿੰਘ ਜੀ ਦੇ ਨਾਲ ਜਿਹੜਾ ਹੈ ਉਹ ਕੰਟੈਕਟ ਕਰ ਸਕਦੇ ਹੋ। ਕੰਟੈਕਟ ਨੰਬਰ ਜਿਹੜਾ ਹੈ ਉਹ ਅਸੀਂ ਸਕਰੀਨ ਦੇ ਉੱਤੇ ਇਹਨਾਂ ਦਾ ਨਾਲ ਦੇ ਨਾਲ ਹੀ ਦੇ ਕੇ ਰੱਖਿਆ ਹੋਇਆ ਹੈ। ਤੁਸੀਂ ਉਸ ਨੰਬਰ ਤੇ ਇਹਨਾਂ ਦੇ ਨਾਲ ਕੰਟੈਕਟ ਕਰਕੇ, ਇਹਨਾਂ ਤੋਂ ਗੱਲਬਾਤ ਕਰਕੇ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੇਜਿੰਦਰਪਾਲ ਸਿੰਘ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਸਮੇਂ-ਸਮੇਂ ਤੇ ਤੁਹਾਨੂੰ ਕਿਸੇ ਨਾ ਕਿਸੇ ਸ਼ਖਸੀਅਤ ਦੇ ਰੂਬਰੂ ਕਰਾਉਂਦੇ ਰਹਿੰਦੇ ਹਾਂ। ਅੱਜ ਵੀ ਤੁਹਾਡੇ ਸਾਹਮਣੇ ਇੱਕ ਸ਼ਖਸੀਅਤ ਨੂੰ ਲੈ ਕੇ ਆਏ ਹਾਂ, ਸਰਦਾਰ ਪ੍ਰਿਤਪਾਲ ਸਿੰਘ ਜੀ।
ਪ੍ਰਿਤਪਾਲ ਸਿੰਘ ਜੀ ਮੇਰੇ ਨਾਲ ਬੈਠੇ ਨੇ। ਇਹਨਾਂ ਦੇ ਬਾਰੇ 'ਚ ਅਸੀਂ ਇਹਨਾਂ ਦੇ ਕੋਲੋਂ ਹੀ ਜਾਣਕਾਰੀ ਲਵਾਂਗੇ ਕਿ ਇਹ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਇੱਕ ਅਧਿਆਪਕ, ਜਿਹੜਾ ਮਿਊਜ਼ਿਕ ਅਧਿਆਪਕ, ਮਿਊਜ਼ਿਕ ਟੀਚਰ ਦੀ ਇਸ ਵੇਲੇ ਇਹ ਬਿਤਾ ਰਹੇ ਨੇ ਤੇ ਇਸ ਤੋਂ ਪਹਿਲਾਂ ਕਿਹੜੇ-ਕਿਹੜੇ ਪੜਾਅ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਆਏ ਨੇ। ਪ੍ਰਿਤਪਾਲ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ AAPSI SAANJH TV ਤੇ। ਸ਼ੁਰੂਆਤ ਅਗਰ ਅਸੀਂ ਕਰੀਏ ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਸੰਖੇਪਕ ਜ਼ਿੰਦਗੀ ਜਿਹੜੀ ਹੈ, ਸ਼ੁਰੂਆਤੀ ਮੁੱਢ, ਕਿੱਥੇ ਜਨਮ ਹੋਇਆ ਤੇ ਕਿੱਥੇ ਤੁਸੀਂ ਅੱਜ ਪਹੁੰਚੇ ਹੋ, ਸੰਖੇਪ ਦੇ ਵਿੱਚ ਥੋੜ੍ਹੀ ਜਿਹੀ ਦੱਸੋ ਦਰਸ਼ਕਾਂ ਨੂੰ।
ਤੇਜਿੰਦਰ ਵੀਰ ਜੀ, ਇਸ ਤਰ੍ਹਾਂ ਹੈ ਕਿ ਅਸੀਂ ਪੁੰਛ ਨੂੰ ਬਿਲੋਂਗ ਕਰਦੇ ਹਾਂ।
ਜੀ।
ਤੇ ਲੇਕਿਨ ਕੁਝ ਸਮਾਂ ਸਾਨੂੰ ਪੰਜਾਬ ਦੇ ਵਿੱਚ ਕੋਈ ਤਕਰੀਬਨ 20 ਸਾਲ ਰਹਿਣ ਦਾ ਮੌਕਾ ਮਿਲਿਆ, ਜਿਹਦੇ ਵਿੱਚ ਮੇਰਾ ਜਨਮ ਫਿਰੋਜ਼ਪੁਰ ਦਾ ਹੈ। ਅੱਛਾ। 6 ਸਾਲ ਫਿਰੋਜ਼ਪੁਰ ਰਹੇ ਔਰ ਉਸ ਤੋਂ ਬਾਅਦ ਕੋਈ 14 ਸਾਲ ਲੁਧਿਆਣਾ ਵਿੱਚ ਰਹੇ।
ਠੀਕ।
ਕਿਉਂਕਿ ਘਰ ਦੇ ਵਿੱਚ ਧਾਰਮਿਕ ਮਾਹੌਲ ਹੋਣ ਦੇ ਕਾਰਨ, ਫਾਦਰ ਸਾਹਿਬ ਵੀ ਕੀਰਤਨੀਏ ਸਨ, ਗ੍ਰੰਥੀ ਸਿੰਘ ਸਨ, ਤੋਂ ਸਭ ਤੋਂ ਪਹਿਲਾਂ ਜੋ ਹੈ ਮੈਨੂੰ ਇੰਟਰਸਟ ਜੋ ਸੰਗੀਤ ਵੱਲ ਜ਼ਿਆਦਾ ਝੁਕਾਅ, ਇਸ ਦੀ ਮਤਲਬ ਚਿਣਗ ਜੋ ਹੈ ਘਰੋਂ ਹੀ ਲੱਗੀ ਹੈ।
ਠੀਕ।
ਹਾਂਜੀ, ਤੋਂ ਉਸ ਤੋਂ ਬਾਅਦ ਫਿਰ ਜਦੋਂ ਦਾਸ ਛੇਵੀਂ ਕਲਾਸ 'ਚ ਪੜ੍ਹਦਾ ਸੀ ਤੇ ਲੁਧਿਆਣੇ ਸਕੂਲ ਹੈ ਪੋਠੋਹਾਰ ਸੈਯਦ ਖਾਲਸਾ ਨੈਸ਼ਨਲ ਹਾਈ ਸਕੂਲ ਵਿਖੇ, ਉੱਥੇ ਧਾਰਮਿਕ ਕਲਾਸ ਲੱਗਦੀ ਸੀ ਕੀਰਤਨ ਦੀ।
ਜੀ, ਜੀ।
ਤੇ ਪ੍ਰੋਫੈਸਰ ਦਲਜੀਤ ਸਿੰਘ ਜੀ ਸਨ ਜੋ ਕਿ ਸਾਨੂੰ ਕੀਰਤਨ ਵਗੈਰਾ, ਰਾਗ ਵਗੈਰਾ ਸਿਖਾਉਂਦੇ ਸਨ। ਉਹ ਫਿਰ ਛੇਵੀਂ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ ਅਸੀਂ ਸਕੂਲ ਦੇ ਵਿੱਚ ਸਿੱਖਦੇ ਵੀ ਰਹੇ ਔਰ ਬਾਹਰ ਜੋ ਕੀਰਤਨ ਦੇ ਮੁਕਾਬਲਿਆਂ ਤੇ ਅਲੱਗ-ਅਲੱਗ ਪੰਜਾਬ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਵਿੱਚ ਜਾਂਦੇ ਰਹੇ ਜੀ।
ਜੀ, ਜੀ।
ਉਸ ਤੋਂ ਬਾਅਦ ਫਿਰ ਦਾਸ ਮੁਹੰਮਦ ਰਫੀ ਸਾਹਿਬ ਦੇ ਗਾਣੇ ਬਹੁਤ ਸੁਣਦਾ ਸੀ।
ਅੱਛਾ।
ਹਾਂਜੀ, ਉਹ ਉਸ ਕਰਕੇ ਫਿਰ ਦਾਸ ਦਾ ਯਾਨੀ ਕਿ ਰੋਜ਼ ਸੁਣ ਸੁਣ ਕੇ ਤੇ ਉਹ ਇੱਕ ਜ਼ਿਹਨ ਦੇ ਵਿੱਚ, ਇੱਕ ਮਾਈਂਡ ਦੇ ਵਿੱਚ ਇਹ ਜੋ ਸਟੋਰ ਹੁੰਦਾ ਗਿਆ। ਫਿਰ ਦਾਸ ਨੇ ਅੱਗੇ ਹੋਰ ਵਧੇਰੀ ਸਿੱਖਿਆ ਦੇ ਲਈ ਉੱਥੇ ਪ੍ਰੋਫੈਸਰ ਦਲਜੀਤ ਸਿੰਘ ਕੋਲੋਂ ਰਾਗ ਵਗੈਰਾ ਸਿੱਖੇ। ਸਾਡੇ ਇੱਕ ਹੋਰ ਸਨ ਉੱਥੇ, ਪਿਆਰਾ ਸਿੰਘ ਜੀ, ਸੁਰਮਾ ਸਿੰਘ ਸਨ।
ਅੱਛਾ।
ਉਹ ਆਉਂਦੇ ਸਨ ਤੇ ਉਹਨਾਂ ਕੋਲੋਂ ਵੀ ਰਾਗ ਵਗੈਰਾ, ਰੀਤਾਂ ਵਗੈਰਾ ਸਿੱਖਣੀਆਂ। ਫਿਰ ਉਸ ਤੋਂ ਬਾਅਦ ਮੈਂ ਫਿਰ ਪਠਾਨਕੋਟ ਮੇਰੇ ਉਸਤਾਦ ਸਨ ਖਾਨ ਸਾਹਿਬ, ਉਹਨਾਂ ਕੋਲੋਂ ਵੀ ਰਾਗ ਵਿਦਿਆ ਸਿੱਖੀ, ਤਬਲਾ ਵਗੈਰਾ, ਗਜ਼ਲ ਵਗੈਰਾ, ਹਰ ਚੀਜ਼, ਮਤਲਬ ਕਿ ਉਹਨਾਂ ਨੇ ਇੱਕ ਸਾਲ ਵਿੱਚ ਕਾਫੀ ਤਿਆਰੀ ਕਰਵਾਈ।
ਜੀ।
ਉਸ ਤੋਂ ਬਾਅਦ ਫਿਰ ਸਾਡੇ ਜੰਮੂ ਦੇ ਵਿੱਚ ਆਪਣੇ ਸੈਮੀ ਫਿਰੋਜ਼ ਸਾਹਿਬ ਸਨ, ਜੋ ਇਹਨਾਂ ਕੋਲੋਂ ਮੈਂ ਬਨਾਰਸ ਘਰਾਣੇ ਦਾ ਤਬਲਾ ਵੀ ਸਿੱਖਿਆ। ਇਹਨਾਂ ਦੇ ਵੱਡੇ ਬ੍ਰਦਰ ਸਨ।
ਅੱਛਾ, ਤਬਲੇ ਦੇ ਵਿੱਚ ਵੀ ਅਲੱਗ-ਅਲੱਗ ਕੁਝ ਹੁੰਦੇ ਨੇ। ਇਹਨਾਂ ਦੇ ਕੋਲੋਂ ਤੁਸੀਂ ਬਨਾਰਸ ਦੇ ਘਰਾਣੇ ਦਾ ਜਿਹੜਾ ਤਬਲਾ
ਕਿਉਂਕਿ ਮੈਂ ਪੰਜਾਬ ਘਰਾਣਾ ਔਰ ਬਨਾਰਸ ਘਰਾਣਾ, ਅੱਛਾ, ਉਹਦਾ ਤਬਲਾ ਵੀ ਵਜਾ ਲੈਂਦਾ।
ਠੀਕ।
ਉਹ ਲੇਕਿਨ ਇਹ ਕੀਰਤਨ ਦੀ ਵਿਦਿਆ ਇਹ ਲੁਧਿਆਣਾ ਤੋਂ ਸ਼ੁਰੂ ਹੋਈ। ਪ੍ਰੋਫੈਸਰ, ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਨਾ, ਸਕੂਲ ਟਾਈਮ ਤੇ ਅਸੀਂ ਸਕੂਲੀ ਜੱਥਿਆਂ ਦੇ ਨਾਲ ਜਾਂਦੇ ਸੀ।
ਠੀਕ ਹੈ।
ਤੋਂ ਬਾਹਰ ਅਸੀਂ ਕਈ ਵਾਰੀ ਰਨਿੰਗ ਟਰਾਫੀਆਂ ਜਿੱਤ ਕੇ ਲਿਆਉਣੀਆਂ।
ਠੀਕ, ਮਤਲਬ ਮੁਕਾਬਲਿਆਂ ਦੇ ਵਿੱਚ ਤੁਸੀਂ ਜਾਈਦਾ।
ਹਿੱਸਾ ਲੈਂਦੇ ਸੀ।
ਓਕੇ।
ਹਾਂਜੀ। ਉਸ ਤੋਂ ਬਾਅਦ ਫਿਰ ਇੱਥੇ ਜੰਮੂ ਦੇ ਵਿੱਚ ਵੀ ਕਾਫੀ ਦੇਰ ਅਸੀਂ ਆ ਗਏ। ਪਹਿਲੇ ਇੱਥੇ ਜੰਮੂ ਡੰਨੇ ਵਾਲੇ ਸੰਤ, ਉਹਨਾਂ ਦੇ ਗੁਰਦੁਆਰੇ 2-3 ਸਾਲ ਉੱਥੇ ਫਾਦਰ ਸਾਹਿਬ ਨਾਲ ਵੀ ਮੈਂ ਤਬਲਾ ਵਜਾਉਂਦਾ ਰਿਹਾ।
ਅੱਛਾ, ਮਤਲਬ ਫਾਦਰ ਸਾਹਿਬ ਦੇ ਨਾਲ, ਫਾਦਰ ਸਾਹਿਬ ਕੀਰਤਨੀਏ ਸਨ?
ਹਾਂ।
ਗੁੜ੍ਹਤੀ ਤੁਹਾਨੂੰ ਘਰੋਂ ਹੀ ਮਿਲੀ ਹੋਈ ਹੈ।
ਬਿਲਕੁਲ ਜੀ।
ਮਤਲਬ ਕਿ ਜਨਮ ਤੋਂ ਹੀ ਤੁਸੀਂ ਮਿਊਜ਼ਿਕ ਦੇ ਨਾਲ ਇੱਕ ਕਿਸਮ ਦਾ ਜੁੜੇ ਹੋਏ ਹੋ।
ਜੁੜੇ ਹੋਏ ਆ।
ਤੇ ਪਹਿਲੀ ਜਿਹੜੀ ਪ੍ਰੋਫੈਸ਼ਨਲੀ ਜਿਹੜੀ ਤੁਸੀਂ ਆਪਣੀ ਲਾਈਫ ਸ਼ੁਰੂ ਕੀਤੀ, ਉਹ ਗੁਰਦੁਆਰਾ ਸੰਤਪੁਰਾ ਡੰਨਾ ਨਾਨਕ ਨਗਰ ਤੋਂ ਕੀਤੀ।
ਹਾਂਜੀ, ਹਾਂਜੀ।
ਠੀਕ।
ਉਸ ਤੋਂ ਬਾਅਦ ਫਿਰ ਮੈਂ ਕੋਈ ਕਾਫੀ ਦੇਰ, ਕੋਈ 27 ਕੁ ਸਾਲ ਜੰਮੂ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵੀ ਰਿਹਾ।
ਅੱਛਾ, 27 ਸਾਲ DGPC Jammu ਦੇ ਵਿੱਚ ਤੁਸੀਂ ਕੀਰਤਨੀਏ ਰਹੇ।
ਹਾਂਜੀ, ਹਾਂਜੀ, ਐਜ਼ ਏ ਤਬਲਾ ਵਾਦਕ।
ਓਕੇ, ਤਬਲਾ ਵਾਦਕ।
ਤਬਲਾ ਵਾਦਕ ਰਿਹਾ।
ਠੀਕ ਹੈ।
ਉਸ ਤੋਂ ਬਾਅਦ ਫਿਰ ਕਾਫੀ ਦੇਰ ਜਿਹੜੇ ਰਹਿਣ ਤੋਂ ਬਾਅਦ ਮੈਨੂੰ ਕੁਝ ਸੁਪਨੇ ਵਗੈਰਾ ਵੀ ਆਉਂਦੇ ਰਹਿੰਦੇ ਸਨ। ਸੁਪਨਿਆਂ ਵਿੱਚ ਕਈ ਵਾਰ ਸਕੂਲ ਆਉਣਾ, ਪਰ ਇਸ ਚੀਜ਼ ਦਾ ਮੈਨੂੰ ਨਹੀਂ ਸੀ ਪਤਾ ਕਿ ਇਹ ਮੈਨੂੰ ਬਾਰ-ਬਾਰ ਸਕੂਲਾਂ 'ਚ ਸੁਪਨੇ ਕਿਉਂ ਆਉਂਦੇ ਹਨ, ਜਾਂ ਮਹਾਰਾਜ ਨੇ ਸ਼ਾਇਦ ਕਿਧਰੇ ਮੇਰੇ ਕੋਲੋਂ ਕਿਧਰੇ ਕਿਸੇ ਸਕੂਲ ਵਿੱਚ ਸੇਵਾ ਲੈਣੀ ਹੈ। ਫਿਰ ਦਾਸ ਨੇ ਫਿਰ ਉਦੋਂ ਕੋਈ 2007 ਦੇ ਵਿੱਚ ਉਹ ਉੱਥੋਂ ਕੁੰਜਵਾਨੀ ਵਿਖੇ ਸਕੂਲ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਹਾਇਰ ਸੈਕੰਡਰੀ ਸਕੂਲ, ਕੁੰਜਵਾਨੀ ਤਲਾਬ ਜੰਮੂ ਵਿਖੇ।
ਜੀ, ਜੀ।
2007 ਤੋਂ ਲੈ ਕੇ ਹੁਣ ਤੱਕ 2024 ਤੱਕ ਦਾਸ ਐਜ਼ ਏ ਮਿਊਜ਼ਿਕ ਟੀਚਰ, ਸੰਗੀਤ ਅਧਿਆਪਕ ਉੱਥੇ ਜੌਬ ਕਰ ਰਿਹਾ।
ਤੁਸੀਂ ਛੱਡਿਆ ਕਦੋਂ ਸੀ DGPC Gurdwara ਸਾਹਿਬ ਦੇ ਡਿਊਟੀ ਤੋਂ?
ਮੈਂ ਕੋਈ ਇੱਥੋਂ ਕੋਈ ਸੰਨ 2005 ਵਿੱਚ ਛੱਡ ਦਿੱਤੀ ਸੀ।
2005 ਦੇ ਵਿੱਚ ਤੁਹਾਡੀ ਉੱਥੇ ਕਿੰਨੀ ਮਤਲਬ ਪੇ ਮਿਲਦੀ ਸੀ ਤੁਹਾਨੂੰ ਉਸ ਵੇਲੇ?
ਨਹੀਂ, ਉਹਨਾਂ ਦਿਨਾਂ ਵਿੱਚ ਤੇ ਫਿਰ ਪੇ ਘੱਟ ਹੋਏਗੀ ਕੋਈ, ਮਤਲਬ ਪੁਰਾਣੀ ਗੱਲ ਹੈ ਬੜੀ।
ਹਾਂ, ਕਿੰਨੀ ਸੀਗੀ ਮਤਲਬ? ਹਾਂਜੀ, ਹਾਂਜੀ।
ਇਸ ਗੱਲ ਨੂੰ ਵੀ ਸਮਝ ਲਓ ਕਿ ਹੋ ਗਏ ਨੂੰ
ਮਤਲਬ 15, 10 ਸਾਲ ਦੇ ਕਰੀਬ ਕਰੀਬ ਹੋ ਆਪਣਾ।
ਨਹੀਂ, ਕੋਈ 20 ਕੁ ਸਾਲ ਹੋ ਗਏ ਹੋਣੇ।
20 ਸਾਲ ਹੀ ਹੋ ਗਏ ਸਮਝ ਤੇ 20 ਸਾਲ ਪਹਿਲੇ ਕਿੰਨੇ ਕੁ ਮਤਲਬ ਕਿ ਇਨਕਮ ਸੀਗੀ ਤੁਹਾਡੀ?
ਵੀ 1500 ਰੁਪਏ ਮਿਲਦੀ ਸੀ।
ਮਹੀਨੇ ਦਾ 1500 ਰੁਪਈਆ ਤੁਹਾਨੂੰ ਮਿਲਦਾ ਸੀ।
ਹਾਂਜੀ।
ਤੇ ਫਿਰ ਜਦੋਂ ਤੁਸੀਂ ਸ਼ਿਫਟ ਕੀਤਾ ਸਕੂਲ ਦੇ ਵਿੱਚ, ਤੁਸੀਂ ਕਿਹਾ ਕਿ ਮੈਂ ਕੁੰਜਵਾਨੀ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਜਿਹੜਾ ਸਕੂਲ ਹੈਗਾ, ਪ੍ਰਾਈਵੇਟ ਸਕੂਲ ਹੈ, ਉੱਥੇ ਜਾ ਕੇ ਤੁਹਾਡੀ ਫਿਰ ਕੋਈ ਇਨਕਮ ਵਧੀ ਜਾਂ ਉਨੀ ਰਹੀ?
ਹਾਂਜੀ। ਨਹੀਂ, ਉੱਥੇ ਇਨਕਮ ਵਧੀ, ਉੱਥੇ ਤੇ ਫਿਰ ਉੱਥੇ ਇਨਕਮ ਜ਼ਿਆਦਾ ਸੀ ਇਹਦੇ ਕੋਲੋਂ। ਤੇ ਨਾਲੇ ਸ਼ਾਇਦ ਮਹਾਰਾਜ ਨੇ ਜਿਹੜਾ ਇੱਕ ਸੁਪਨੇ ਵਿੱਚ ਇੱਕ ਮੈਨੂੰ ਆਸਾਰ ਨਜ਼ਰ ਆ ਰਹੇ ਸੀ ਨਾ ਸਕੂਲਾਂ ਦੇ, ਉਹ ਫਿਰ ਮੈਂ ਉੱਥੇ ਸਕੂਲ ਦੇ ਵਿੱਚ ਐਜ਼ ਏ ਮਿਊਜ਼ਿਕ ਟੀਚਰ ਲੱਗ ਗਿਆ।
ਠੀਕ ਹੈ, ਤੇ ਜਦੋਂ ਤੁਸੀਂ ਉਸ ਸਕੂਲ ਦੇ ਵਿੱਚ ਲੱਗੇ, ਤੁਹਾਨੂੰ ਡਿਫਰੈਂਸ ਕੋਈ ਨਜ਼ਰ ਆਇਆ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਗੁਰੂ ਘਰਾਂ ਦੇ ਵਿੱਚ ਆਪਣੀ ਸੇਵਾ ਨਿਭਾਉਂਦੇ ਸੀਗੇ ਐਜ਼ ਏ ਤਬਲਾ ਵਾਦਕ ਇੱਕ ਕੀਰਤਨੀ ਜਥੇ ਦੇ ਨਾਲ, ਤੇ ਫਿਰ ਜਾ ਕੇ ਤੁਸੀਂ ਇੱਕ ਮਿਊਜ਼ਿਕ ਟੀਚਰ ਬਣ ਗਏ, ਅਧਿਆਪਕ ਬਣ ਗਏ, ਉਹ ਕੋਈ ਫਰਕ ਨਜ਼ਰ ਆਇਆ ਤੁਹਾਨੂੰ ਉਹਨਾਂ ਦੋਨਾਂ ਚੀਜ਼ ਵਿੱਚ?
ਨਹੀਂ, ਫਰਕ ਤੇ ਤਾਂ ਮਹਾਰਾਜ ਨੇ ਸੇਵਾ ਲੈਣੀ ਸੀ। ਪਹਿਲੇ ਮਹਾਰਾਜ ਉੱਥੇ ਸੇਵਾ ਲੈ ਰਹੇ ਸੀ ਤੇ ਲੇਕਿਨ ਕੁਝ ਗੁਰਦੁਆਰਾ ਸਾਹਿਬ ਦੇ ਵਿੱਚ ਕੁਝ ਮਾਹੌਲ ਹੀ ਐਸਾ ਸੀ, ਕੋਈ ਪ੍ਰਬੰਧਕਾਂ ਦਾ ਮਾਹੌਲ ਕਹਿ ਲਓ ਜਾਂ ਸੰਗਤ ਦੇ ਵਿੱਚ ਐਸੇ ਬੰਦਿਆਂ ਦਾ ਮਾਹੌਲ ਜਾਂ ਜਿਹੜੇ ਆਪਣੇ ਹੋਰ ਕਈ ਪ੍ਰਕਾਰ ਦਾ ਕੋਈ ਮਾਹੌਲ ਜਾਂ ਕੋਈ ਰਾਸ ਨਹੀਂ ਆਇਆ।
ਹੂੰ ਹੂੰ ਜੀ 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 ਹੂੰ
ਫਿਰ ਦਾਸ ਨੇ ਸੋਚਿਆ ਕਿ ਨਹੀਂ, ਕਿ ਚਲੋ ਕਿਸੇ ਹੋਰ ਸਕੂਲ ਦੇ ਵਿੱਚ ਜਾਂ ਕਿਤੇ ਹੋਰ ਕਿਤੇ ਕੰਮ ਦੇ ਵਿੱਚ ਟਰਾਈ ਕਰਦੇ ਹਾਂ।
ਹਾਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਐਸੇ ਗ੍ਰੰਥੀ, ਰਾਗੀ, ਸੇਵਾਦਾਰ ਹਨ ਜਿਹੜੇ ਕਿ ਸਿਰਫ ਲੋ ਇਨਕਮ ਹੋਣ ਦੇ ਕਾਰਨ ਗੁਰਦੁਆਰਾ ਸਾਹਿਬਾਨਾਂ ਨੂੰ ਛੱਡਦੇ ਜਾ ਰਹੇ ਹਨ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਹੈ, ਹੋ ਸਕਦਾ ਹੈ ਕਿ ਨਾ ਹੀ ਤਬਲਾ ਵਾਦਕ ਕੋਈ ਮਿਲੇਗਾ, ਨਾ ਹੀ ਕੋਈ ਸਾਈਡ ਬਾਜੇ ਵਾਲਾ ਮਿਲੇਗਾ, ਨਾ ਹੀ ਕੋਈ ਹੈੱਡ ਗ੍ਰੰਥੀ ਜਾਂ ਕੋਈ ਹੈੱਡ ਰਾਗੀ ਮਿਲੇਗਾ।
ਹਾਂਜੀ,
ਉਸ ਮਾਹੌਲ ਦੇ ਵਿੱਚ ਫਿਰ ਇਹ ਮਤਲਬ ਸਾਡੇ ਗੁਰਦੁਆਰਾ ਗੁਰੂ ਧਾਮ ਕਿਸ ਤਰ੍ਹਾਂ ਚੱਲਣਗੇ, ਅਗਰ ਸਾਰੇ ਹੀ ਗ੍ਰੰਥੀ, ਰਾਗੀ ਜਾਂ ਸਾਡੇ ਕੀਰਤਨੀਏ ਜਥੇ ਵਾਲੇ, ਜਿਹੜੇ ਸਾਜ਼ ਵਜਾਉਣ ਵਾਲੇ, ਉਹ ਅਗਰ ਛੱਡ ਕੇ ਤੇ ਬਾਹਰ ਪ੍ਰਾਈਵੇਟ ਕੰਮ ਕਰਨ ਲੱਗ ਪੈਣਗੇ, ਤੇ ਫਿਰ ਉਹ ਤੁਸੀਂ ਕੀ ਸਮਝਦੇ ਹੋ ਇਸ ਚੀਜ਼ ਨੂੰ, ਇਸ ਨੂੰ ਕਿਸ ਤਰ੍ਹਾਂ ਚੱਲੇਗਾ ਫਿਰ ਗੁਰੂ ਘਰਾਂ ਦੇ ਵਿੱਚ? ਤੇ ਫਿਰ ਇੱਕ ਕਿਸਮ ਦਾ ਇਹਨਾਂ ਪ੍ਰੋਫੈਸ਼ਨਲ ਲੋਕਾਂ ਦਾ ਤੇ ਅਕਾਲ ਹੀ ਪੈ ਜਾਏਗਾ।
ਉਹ ਉਸ ਦਾ ਇਹ ਹੈ ਕਿ ਜੋ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਜੋ ਪ੍ਰਬੰਧ ਹੈ, ਉਹ ਐਸੇ ਸੁਚੱਜੇ ਬੰਦਾ ਦੇ ਹੱਥਾਂ ਵਿੱਚ ਹੋਣਾ ਚਾਹੀਦਾ ਹੈ ਔਰ ਉਹਨਾਂ ਨੂੰ ਤਨਖਾਹਾਂ ਵਗੈਰਾ ਜਿਹੜੀਆਂ ਨੇ ਉਹ ਅੱਛੀਆਂ ਦੇਣੀਆਂ ਚਾਹੀਦੀਆਂ ਔਰ ਉਹਨਾਂ ਨੂੰ ਮੈਡੀਕਲੀ ਵੀ ਉਹਦੀ ਜਿਹੜੀ ਹੈ ਸਹਾਇਤਾ ਕਰਨੀ ਚਾਹੀਦੀ ਹੈ, ਜਾਂ ਕਿਸੇ ਦਾ ਕੋਈ ਕਾਰਜ ਹੈ ਕਿਸੇ ਪ੍ਰਕਾਰ ਦਾ, ਤਾਂ ਕਿ ਜਾਂ ਜਿਸ ਤਰ੍ਹਾਂ ਕਿ ਕੁਝ ਪੈਨਸ਼ਨ ਜਾਂ ਪ੍ਰੋਵੀਡੈਂਟ ਫੰਡ ਵਗੈਰਾ ਕੱਟਦੇ ਹਨ, ਤਾਂ ਕਿ ਕੁਝ ਅੱਗੇ ਯਾਨੀ ਕਿ ਉਹਨਾਂ ਦੇ ਆਉਣ ਵਾਲੇ ਸਮੇਂ ਵਿੱਚ ਜਦੋਂ ਉਹ ਕੰਮ ਉਹ ਛੱਡ ਦਿੰਦੇ ਹਨ ਤੇ ਇੱਕ ਸਹਾਰਾ ਬਣ ਸਕੇ।
ਹੂੰ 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 ਅੱਛੀਆਂ ਦੇਣੀਆਂ ਚਾਹੀਦੀਆਂ। ਬਿਲਕੁਲ। ਬਿਲਕੁਲ। ਹਾਂ, ਜੀ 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 ਬਿਲਕੁਲ ਬਿਲਕੁਲ। ਹੂੰ ਹੂੰ ਕਿਉਂਕਿ ਬਹੁਤ ਸਾਰੇ ਐਸੇ ਮਸਲੇ ਵੀ ਸਾਹਮਣੇ ਆਉਂਦੇ ਹਨ ਜਿੱਥੇ ਕਿ ਕਈ ਲੋਕੀ, ਕਿਉਂਕਿ ਆਮ ਤੌਰ ਤੇ ਅੱਜ ਦੇ ਸਮੇਂ ਦੇ ਵਿੱਚ ਗ੍ਰੰਥੀ, ਰਾਗੀ ਜਾਂ ਪ੍ਰਚਾਰਕ ਜਾਂ ਇਹ ਕੋਈ ਬਣਨਾ ਨਹੀਂ ਚਾਹੁੰਦਾ ਨੌਜਵਾਨ, ਸ਼ਾਇਦ ਇਹੀ ਕਾਰਨ ਹੈ ਕਿ ਉਹ ਨਹੀਂ ਆਉਣਾ ਚਾਹੁੰਦੇ ਇਸ ਲਾਈਨ ਦੇ ਵਿੱਚ।
ਬਿਲਕੁਲ ਜੀ, ਇਹ ਕਾਰਨ ਵੀ ਹੋ ਸਕਦਾ ਕਿਉਂਕਿ ਖਰਚੇ ਪੂਰੇ ਨਹੀਂ ਹੁੰਦੇ, ਫਿਰ ਕਈ ਤਰ੍ਹਾਂ ਦੇ ਫਿਰ ਜਿਹੜੇ ਕੰਮ ਕਰਨ ਵਾਲੇ ਉਹ ਕਈ ਤਰ੍ਹਾਂ ਦੇ ਢੰਗ ਅਪਣਾਉਂਦੇ ਨੇ।
ਹੂੰ ਬਿਲਕੁਲ ਬਿਲਕੁਲ। ਕਿਉਂਕਿ ਤੁਸੀਂ 27 ਸਾਲ ਗੁਰੂ ਘਰ ਦੇ ਵਿੱਚ ਸੇਵਾ ਕੀਤੀ, 27 ਸਾਲ ਦੇ ਵਿੱਚ ਤੁਸੀਂ ਆਪਣਾ ਘਰ ਵੀ ਚਲਾਇਆ, ਤੁਸੀਂ ਆਪਣੇ ਬੱਚਿਆਂ ਨੂੰ ਵੀ ਪੜ੍ਹਾਇਆ ਹੋਣਾ, ਕਿਆ ਉਹ ਗੁਜ਼ਾਰਾ ਹੋ ਜਾਂਦਾ ਸੀ?
ਹਾਂਜੀ, ਨਹੀਂ, ਬੱਚੇ ਆ, ਉਦੋਂ ਬੱਚੇ ਮੇਰਾ ਸ਼ਾਦੀ ਨਹੀਂ ਸੀ ਹੋਈ।
ਜੀ, ਜੀ।
ਜਦੋਂ ਗੁਰਦੁਆਰਾ ਸਾਹਿਬ ਮੈਂ ਕੰਮ ਕਰਦਾ ਸੀ।
ਜੀ ਜੀ।
ਫਿਰ ਮੈਂ ਜਦੋਂ ਸਕੂਲ ਲੱਗਿਆ, ਸਕੂਲ ਲੱਗਣ ਤੋਂ ਬਾਅਦ ਫਿਰ ਬੱਚਿਆਂ ਸ਼ਾਦੀ ਹੋਈ, ਬੱਚਿਆਂ ਦੇ ਜਨਮ ਹੋਏ।
ਹਾਂ ਹਾਂ। ਠੀਕ।
ਤੋ ਹੁਣ ਮੇਰਾ ਬੇਟਾ ਰਾਜਵੀਰ ਸਿੰਘ ਜੀ, ਤੁਸੀਂ ਜੰਮੂ 'ਚ, ਹਾਂ ਹਾਂਜੀ ਹਾਂਜੀ, ਹਾਂ, ਉਹ MA ਕਰ ਚੁੱਕਾ ਹੈ ਤਬਲੇ ਵਿੱਚ, ਹੁਣ PhD ਦੀ ਤਿਆਰੀ ਕਰ ਰਿਹਾ ਹੈ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ ਤਬਲਾ ਵਾਦਕ ਹਨ ਔਰ ਬਹੁਤ ਜ਼ਬਰਦਸਤ ਤਬਲਾ ਵਾਦਕ ਹਨ। ਜੀ ਜੀ। ਹਾਂ, ਬਿਲਕੁਲ ਬਿਲਕੁਲ। ਕਿਆ ਬਾਤ ਹੈ, ਬਹੁਤ ਵਧੀਆ। ਤਾਂ ਹੁਣ ਤੁਸੀਂ ਚਾਹੁੰਦੇ ਹੋ ਕਿ ਰਾਜਵੀਰ ਸਿੰਘ ਜਿਹੜੇ ਨੇ ਉਹ ਗੁਰੂ ਘਰ ਦੇ ਵਿੱਚ ਹੀ ਸੇਵਾ ਕਰਨ ਜਾਂ ਕੋਈ ਹੋਰ ਪਲੇਟਫਾਰਮ ਦੇਖਣ? ਕਿਸ ਤਰ੍ਹਾਂ ਦਾ ਪਲੇਟਫਾਰਮ ਚਾਹੁੰਦੇ ਹੋ ਤੁਸੀਂ? ਕਿਉਂਕਿ ਤੁਸੀਂ ਵੀ ਤਬਲਾ ਵਾਦਕ ਰਹੇ ਹੋ, ਅੱਗੇ ਰਾਜਵੀਰ ਸਿੰਘ ਵੀ ਉਹੀ ਤੁਹਾਡੀ ਲੀਹ ਫੜ ਕੇ ਅੱਗੇ ਚੱਲ ਰਹੇ ਨੇ, ਤੇ ਤੁਸੀਂ ਕੀ ਚਾਹੁੰਦੇ ਹੋ ਕਿ ਉਹ ਕਿਸ ਪਲੇਟਫਾਰਮ ਤੇ ਜਾਣ ਔਰ ਕਿਸ ਤਰ੍ਹਾਂ ਦੀ ਉਚਾਈਆਂ ਤੇ ਪਹੁੰਚਣ?
ਹਾਂਜੀ ਹਾਂਜੀ। ਗੱਲ ਇਸ ਤਰ੍ਹਾਂ ਹੈ ਜੀ ਕਿ ਇੱਕ ਤੇ ਅਸੀਂ ਜੇ ਗੁਰਬਾਣੀ ਦੇ ਹਿਸਾਬ ਨਾਲ ਜਾਈਏ ਕਿ ਹਰ ਆਪੇ ਕਾਰੇ ਲਾਇਆ, ਹੁਣ ਇਹ ਮਹਾਰਾਜ ਦੀ ਰਜ਼ਾ ਹੈ, ਕੀ ਪਤਾ ਉਹਨਾਂ ਨੇ ਆਪਣੇ ਘਰ 'ਚ ਸੇਵਾ ਲੈਣੀ ਹੈ ਜਾਂ ਕੋਈ ਵਿਦੇਸ਼ਾਂ ਦੇਸ਼ਾਂ ਵਿਦੇਸ਼ਾਂ ਵਿੱਚ ਰਾਗੀ ਜਥਿਆਂ ਨਾਲ ਜਾ ਕੇ ਤਬਲਾ ਵਜਾਉਣਾ, ਜਾਂ ਕਿਤੇ ਗੌਰਮੈਂਟ ਦੇ ਘਰ ਦੇ ਵਿੱਚ ਜਿੱਦਾਂ ਸੰਗੀਤ ਦੇ ਡਿਪਾਰਟਮੈਂਟ ਹਨ, ਇਨਫੋਰਮੇਸ਼ਨ, ਮਿਊਜ਼ਿਕ, ਰੇਡੀਓ, TV ਦੂਜੇ, ਉੱਥੇ ਸੇਵਾ ਕਰਨੀ ਹੈ।
ਹੂੰ। ਜੀ ਜੀ। ਹੂੰ ਹੂੰ। ਜੀ ਜੀ ਜੀ, ਬਿਲਕੁਲ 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 ਬਿਲਕੁਲ
ਇਹ ਤੇ ਇਹ ਮਹਾਰਾਜ, ਇਹ ਕਲਾ ਮਹਾਰਾਜ ਜਾਣਦੇ ਨੇ।
ਬਿਲਕੁਲ ਬਿਲਕੁਲ ਮਹਾਰਾਜ। ਤੇ ਤੁਹਾਡਾ ਇੱਕ ਹੋਰ ਇੱਕ ਸਵਾਲ ਬੜਾ ਮਜ਼ੇਦਾਰ ਕਿ ਕਿਤਨੇ ਕੁ ਜਿਹੜਾ ਹੈ ਸਾਜ਼ ਜਿਹੜੇ ਤੁਸੀਂ ਵਜਾ ਲੈਂਦੇ ਹੋ ਔਰ ਕਿਹੜੇ ਕਿਹੜੇ ਸਾਜ਼ ਵਜਾ ਲੈਂਦੇ ਹੋ ਨਾਰਮਲੀ?
ਨਹੀਂ, ਮੈਂ ਤੇ ਨਾਰਮਲੀ ਹਾਰਮੋਨੀਅਮ, ਤਬਲਾ ਔਰ ਤਬਲਾ, ਤਬਲਾ ਹਾਂ, ਇਹਦੇ ਵਿੱਚ ਮਤਲਬ ਅੱਛੀ ਮੁਹਾਰਤ ਹਾਸਲ ਹੈ ਮੈਨੂੰ ਵਜਾਉਣ, ਕਿਉਂਕਿ ਦਾਸ ਨੂੰ 32 ਸਾਲ ਹੋ ਗਏ ਨੇ ਇਹ ਜਿਹੜੀ ਸੰਗੀਤ ਦੀ ਵਿੱਦਿਆ ਸਿਖਾਉਂਦੇ ਹੋਏ।
ਹਾਰਮੋਨੀਅਮ ਔਰ ਤਬਲਾ, ਇਹਦੇ ਵਿੱਚ ਤੁਹਾਡਾ ਮਤਲਬ ਫਸਟ ਕਲਾਸ ਹੋ। ਕਿਆ ਬਾਤ ਹੈ। ਤੋ ਹੂੰ। ਠੀਕ।
ਹਾਂਜੀ ਹਾਂ, 6ਵੀਂ ਕਲਾਸ ਵਿੱਚ ਦਾਸ ਦਾ ਸੰਗੀਤ ਦਾ ਸਫ਼ਰ ਸ਼ੁਰੂ ਹੋਇਆ, ਤੋ ਹਾਲੇ ਤੱਕ ਜਦੋਂ ਮੈਂ ਕਲਾਸਾਂ ਲੈਣਾ ਤੇ ਮੈਨੂੰ ਤਾਂ ਐਂ ਲੱਗਦਾ ਕਿ ਜਿੱਦਾਂ ਮੈਂ ਆਪ ਵੀ ਸਿੱਖ ਰਿਹਾ।
ਹੂੰ। ਅੱਛਾ,
ਬੱਚਿਆਂ ਨੂੰ ਸਿਖਾਉਂਦੇ ਸਿਖਾਉਂਦਿਆਂ ਇੱਕ ਨਵੇਂ ਨਵੇਂ ਤਜਰਬੇ ਨਾਲੋਂ ਨਾਲ।
ਮਤਲਬ ਇਹਦਾ ਕੋਈ ਅੰਤ ਨਹੀਂ ਹੈ, ਸਿੱਖਦੇ ਜਾਓਗੇ ਅੰਤ ਕੋਈ ਨਹੀਂ ਹੈ ਹੁਣ।
ਅੰਤ ਨਹੀਂ ਹੈ, ਸੰਗੀਤ ਅਥਾਹ ਸਮੁੰਦਰ ਹੈ।
ਜੀ, ਤਾਂ ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਇੱਕ ਸਵਾਲ ਕਰਾਂਗਾ, ਕਿਉਂਕਿ ਤੁਸੀਂ ਜਿਸ ਤਰ੍ਹਾਂ ਬੱਚਿਆਂ ਨੂੰ ਸਿਖਾਉਂਦੇ ਹੋ, ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਸਿਖਾਉਂਦੇ ਹੋ ਔਰ ਕਿਸ ਤਰੀਕੇ ਦੀ ਵਿੱਦਿਆ ਦਿੰਦੇ ਹੋ ਉਹਨਾਂ ਨੂੰ, ਤਾਂ ਕਿ ਕਿਉਂਕਿ ਸਾਡੇ ਦਰਸ਼ਕਾਂ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਵੀ ਇਸ ਲਾਈਨ ਦੇ ਵਿੱਚ ਆਉਣ।
ਹਾਂਜੀ
ਬਹੁਤ ਸਾਰੇ ਬੱਚੇ ਐਸੇ ਨੇ ਜਿਨ੍ਹਾਂ ਨੂੰ ਸ਼ੌਂਕ ਤਾਂ ਹੈ ਸਿੱਖਣ ਦਾ, ਗਾਉਣ ਦਾ, ਵਜਾਉਣ ਦਾ, ਬਟ ਉਹਨਾਂ ਨੂੰ ਕੋਈ ਥਾਂ ਨਹੀਂ ਮਿਲਦੀ ਕਿ ਜਿੱਥੇ ਜਾ ਕੇ ਉਹ ਸਿੱਖ ਸਕਣ ਜਾਂ ਕੁਝ। ਤੁਸੀਂ ਕੁਝ ਇਸ ਤਰ੍ਹਾਂ ਦਾ ਕੋਈ ਹੀਲਾ ਕਰਦੇ ਹੋ ਕਿ ਬੱਚੇ ਤੁਹਾਡੇ ਨਾਲ ਕੰਟੈਕਟ ਕਰ ਸਕਣ ਔਰ ਤੁਹਾਡੇ ਤੱਕ ਪਹੁੰਚ ਸਕਣ, ਔਰ ਕੀ ਕੀ ਸਿਖਾਉਂਦੇ ਹੋ ਤੁਸੀਂ?
ਹਾਂਜੀ। ਮੈਂ ਦੇਖੋ, ਇੱਕ ਤਾਂ ਮੈਂ ਜਦੋਂ ਸਕੂਲ ਦੇ ਵਿੱਚ ਜੌਬ ਕਰ ਰਿਹਾ, ਉੱਥੇ 8 ਤੋਂ ਲੈ ਕੇ 2 ਵਜੇ ਤੱਕ ਜਾਂ ਜੋ ਸਕੂਲ ਟਾਈਮਿੰਗ ਹੁੰਦੀ ਹੈ, ਉਹਦੇ ਵਿੱਚ ਸਕੂਲ ਵਿੱਚ ਵੀ ਸਾਡੇ ਕੋਲੋਂ ਬੱਚੇ ਕੀਰਤਨ, ਤਬਲਾ ਵਗੈਰਾ ਸਿੱਖਦੇ ਹਨ, ਔਰ ਉਹਨਾਂ ਦੇ ਨਾਲ ਦੂਜੇ ਧਰਮਾਂ ਦੇ ਬੱਚੇ ਵੀ ਜਿਹੜੇ ਨੇ, ਉਹਨਾਂ ਨੂੰ ਦੇਖ ਦੇਖ ਕੇ ਉਹ ਵੀ ਇਸ ਪਾਸੇ ਆਉਂਦੇ ਹਨ ਕਿ ਅਸੀਂ ਵੀ ਸਟੇਜ 'ਤੇ ਜਾਈਏ, ਗਾ ਸਕੀਏ ਜਾਂ ਕੋਈ ਕਵਿਤਾ ਪੜ੍ਹ ਸਕੀਏ, ਕੁਛ ਇਤਿਹਾਸ ਬਾਰੇ ਦੱਸ ਸਕੀਏ।
ਜੀ ਜੀ। ਹੂੰ ਹੂੰ। ਜੀ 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 ਜੀ। ਹੂੰ। ਅੱਛਾ। ਹੂੰ। ਬਹੁਤ ਵਧੀਆ। ਬਿਲਕੁਲ।
ਤੋ ਫਿਰ ਉਸ ਤੋਂ ਬਾਅਦ ਦਾਸ ਇਸ ਤੋਂ ਇਲਾਵਾ ਟਿਊਸ਼ਨ, ਹੋਮ ਟਿਊਸ਼ਨ ਵਗੈਰਾ ਵੀ ਕਰਦਾ ਹੈ ਔਰ ਕਈ
ਮਿਊਜ਼ਿਕ ਦੀ?
ਹਾਂਜੀ।
ਠੀਕ।
ਜਿਹਦੇ ਵਿੱਚ ਕੀਰਤਨ ਵਗੈਰਾ, ਤਬਲਾ ਵਗੈਰਾ ਸਿਖਾਉਂਦਾ ਹੈ, ਕਲਾਸੀਕਲ, ਲਾਈਟ, ਹਰ ਟਾਈਪ ਦਾ। ਔਰ ਉਸ ਤੋਂ ਇਲਾਵਾ ਕਈ ਗੁਰਦੁਆਰਿਆਂ ਵਿੱਚ ਕਲਾਸਾਂ ਵਗੈਰਾ ਵੀ ਕੀਰਤਨ ਦੀਆਂ ਚੱਲ ਰਹੀਆਂ।
ਅੱਛਾ, ਗੁਰੂ ਘਰਾਂ ਦੇ ਵਿੱਚ ਵੀ ਤੁਹਾਡੀਆਂ ਕਲਾਸਾਂ ਚੱਲਦੀਆਂ ਨੇ।
ਹਾਂਜੀ।
ਕਿਹੜੇ ਕਿਹੜੇ ਗੁਰੂ ਘਰ 'ਚ ਇਸ ਵੇਲੇ ਕੋਈ ਕਲਾਸ ਚੱਲ ਰਹੀ ਹੈ?
ਇੱਕ ਦੋ ਘਰ ਗੁਰੂ ਘਰਾਂ 'ਚ ਚੱਲ ਰਹੀ ਹੈ, ਇੱਧਰ ਚੱਠੇ ਜੋ ਸਿਕਲੀਗਰ ਜਿੱਥੇ ਰਹਿੰਦੇ ਹਨ, ਉੱਥੇ ਵੀ ਚੱਲ ਰਹੀ ਹੈ।
ਜੀ ਜੀ। ਠੀਕ। ਠੀਕ।
ਤੇ ਔਰ ਬਾਕੀ ਹੋਮ ਟਿਊਸ਼ਨ ਹਨ।
ਹੋਮ ਟਿਊਸ਼ਨਸ ਨੇ ਤੁਹਾਡੀਆਂ।
ਹਾਂ, ਮੇਰੇ ਕੋਲ ਛੇ।
ਤੇ ਕੋਈ ਤੁਹਾਡੇ ਕੋਲੋਂ ਇਹ ਵਿੱਦਿਆ ਲੈਣਾ ਚਾਹਵੇ, ਸਿੱਖਣਾ ਚਾਹਵੇ, ਤਾਂ ਅਸੀਂ ਤੁਹਾਡਾ ਨੰਬਰ ਜਿਹੜਾ ਹੈ ਉਹ ਆਪਣੀ ਸਕਰੀਨ ਦੇ ਉੱਤੇ ਦੇ ਦੇਵਾਂਗੇ।
ਜੀ।
ਤੋ ਦਰਸ਼ਕੋ, ਤੁਹਾਨੂੰ ਵੀ ਦੱਸ ਦਈਏ ਕਿ ਸਰਦਾਰ ਪ੍ਰਿਤਪਾਲ ਸਿੰਘ ਜੀ ਦਾ ਜਿਹੜਾ ਜੀਵਨ ਹੈ, ਪਹਾੜ ਦੇਸ਼ ਦਾ ਇਹਨਾਂ ਦਾ ਜਨਮ ਹੈ, ਪੁੰਛ ਸਾਈਡ ਦਾ, ਔਰ ਪੰਜਾਬ ਦਾ ਪਾਣੀ ਇਹਨਾਂ ਨੇ ਪੀਤਾ ਹੋਇਆ ਹੈ। ਪੰਜਾਬ ਦੇ ਪਾਣੀ ਤੋਂ ਬਾਅਦ ਮੁੜ ਜੰਮੂ ਦੇ ਵਿੱਚ ਆ ਕੇ ਇਹ ਵਸੇ ਹੋਏ ਨੇ। ਤੇ ਇਸ ਵੇਲੇ ਵੀ ਇਹ ਆਪਣੀਆਂ ਪੂਰੀਆਂ ਮਿਊਜ਼ਿਕ ਦੀਆਂ, ਜਿਵੇਂ ਤਬਲਾ ਔਰ ਹਾਰਮੋਨੀਅਮ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਦੇ ਰਹੇ ਨੇ। ਅਲੱਗ-ਅਲੱਗ ਜਗ੍ਹਾ ਦੇ ਵਿੱਚ ਹੋਮ ਟਿਊਸ਼ਨਸ ਵੀ ਦਿੰਦੇ ਨੇ। ਜੇ ਆਪ ਜੀ ਵੀ ਅਗਰ ਆਪਣੇ ਬੱਚੇ ਨੂੰ ਇਸ ਤਰ੍ਹਾਂ ਦਾ ਕੋਈ ਮਿਊਜ਼ਿਕ ਸਿਖਾਉਣਾ ਚਾਹੁੰਦੇ ਹੋ, ਤਬਲਾ ਜਾਂ ਗਾਇਕੀ ਜਾਂ ਫਿਰ ਹਾਰਮੋਨੀਅਮ, ਤਾਂ ਤੁਸੀਂ ਸਰਦਾਰ ਪ੍ਰਿਤਪਾਲ ਸਿੰਘ ਜੀ ਦੇ ਨਾਲ ਜਿਹੜਾ ਹੈ ਉਹ ਕੰਟੈਕਟ ਕਰ ਸਕਦੇ ਹੋ। ਕੰਟੈਕਟ ਨੰਬਰ ਜਿਹੜਾ ਹੈ ਉਹ ਅਸੀਂ ਸਕਰੀਨ ਦੇ ਉੱਤੇ ਇਹਨਾਂ ਦਾ ਨਾਲ ਦੇ ਨਾਲ ਹੀ ਦੇ ਕੇ ਰੱਖਿਆ ਹੋਇਆ ਹੈ। ਤੁਸੀਂ ਉਸ ਨੰਬਰ ਤੇ ਇਹਨਾਂ ਦੇ ਨਾਲ ਕੰਟੈਕਟ ਕਰਕੇ, ਇਹਨਾਂ ਤੋਂ ਗੱਲਬਾਤ ਕਰਕੇ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਤੇ ਪ੍ਰਿਤਪਾਲ ਸਿੰਘ ਜੀ, ਇੱਕ ਐਸਾ ਸਵਾਲ, ਕਿਆ ਇੱਕ ਮਿਊਜ਼ਿਕ ਇੰਸਟ੍ਰਕਟਰ ਬਣ ਕੇ, ਜਿਹੜਾ ਤੁਸੀਂ 27 ਸਾਲ ਦੀ ਜ਼ਿੰਦਗੀ ਗੁਰੂਘਰ ਚ ਦੇਣ ਤੋਂ ਬਾਅਦ ਇੱਕ ਮਿਊਜ਼ਿਕ ਇੰਸਟ੍ਰਕਟਰ ਬਣ ਕੇ ਅੱਜ ਦੇ ਦੌਰ ਦੇ ਵਿੱਚ ਕੋਈ ਆਮ ਬੰਦਾ ਆਪਣੇ ਘਰ ਨੂੰ ਚਲਾ ਸਕਦਾ ਹੈ ਜਾਂ ਉਸ ਨੂੰ ਕੋਈ ਵੱਡਾ ਪਲੇਟਫਾਰਮ ਚਾਹੀਦਾ ਹੈ?
ਨਹੀਂ, ਉਹ ਉਸ ਹੱਦ ਤੱਕ ਤੇ ਠੀਕ ਹੈ, ਲੇਕਿਨ ਫਿਰ ਵੀ ਜਿਸ ਹਿਸਾਬ ਦੀ ਮਹਿੰਗਾਈ ਹੈ, ਜਿਸ ਹਿਸਾਬ ਦੇ ਖਰਚੇ ਵੱਧਦੇ ਜਾ ਰਹੇ ਹਨ, ਬੱਚੇ ਦੀਆਂ ਪੜ੍ਹਾਈਆਂ ਲਿਖਾਈਆਂ, ਹੋਰ ਕਿਸੇ ਨੇ ਕੋਈ ਗੱਡੀ ਰੱਖਣੀ ਹੈ, ਦੂਜਾ ਤੀਜਾ, ਹਾਂ, ਤੇ ਉਹਦੇ ਲਈ ਫਿਰ ਹੋਰ ਯਤਨ ਕਰਨੇ ਪੈਣਗੇ, ਹੋਰ ਯਤਨ ਕਰਨੇ ਪੈ।
ਹੂੰ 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 ਬਿਲਕੁਲ ਨਾਲ ਹੋਰ ਯਤਨ ਕਰਨੇ ਪੈਣਗੇ, ਮਤਲਬ ਕਿ ਇਨਫ ਨਹੀਂ ਹੈ, ਜਾਂ ਤੇ ਫਿਰ ਕੋਈ ਵੱਡਾ ਪਲੇਟਫਾਰਮ ਮਿਲ ਜਾਏ।
ਹਾਂਜੀ, ਵੱਡਾ ਪਲੇਟਫਾਰਮ ਮਿਲ ਜਾਏ।
ਤੁਸੀਂ ਬੱਚਿਆਂ ਨੂੰ ਕੀ, ਜਿਹੜੇ ਅੱਜ ਦੇ ਬੱਚੇ ਨੌਜਵਾਨ ਜਾਂ ਬੱਚੇ ਸਿੱਖਣਾ ਚਾਹਣ ਜਾਂ ਜਿਨ੍ਹਾਂ ਦੇ ਵਿੱਚ ਸ਼ੌਂਕ ਹੈ ਜਾਂ ਜਿਹੜੇ ਆਲਰੇਡੀ ਸਿੱਖ ਵੀ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿਸ ਤਰੀਕੇ ਦੀ ਮਿਹਨਤ ਕਰਨੀ ਪੈਂਦੀ ਹੈ ਇਸ ਮਿਊਜ਼ਿਕ ਦੇ ਲਈ, ਜਾਂ ਕਿ ਕੋਈ ਮਜ਼ਾਕ ਹੈ ਜਾਂ ਮਜ਼ਾਕ ਨਹੀਂ ਹੈ, ਜਾਂ ਕਿਸ ਤਰ੍ਹਾਂ ਦੀ ਮਿਹਨਤ ਔਰ ਕਿੰਨਾ ਸਮਾਂ ਦੇਣਾ ਪੈ ਸਕਦਾ ਅਗਰ ਕੋਈ ਸਿੱਖਣਾ ਚਾਹਵੇ ਤੇ?
ਨਹੀਂ ਜੀ, ਵੈਸੇ ਤੇ ਦੇਖਿਆ ਜਾਏ ਕਿ ਸੰਗੀਤ ਹੈ ਜਿਹੜਾ ਹੈ, ਇਸ ਨੂੰ ਤੇ ਇੱਕ ਪੂਰੀ ਲਾਈਫ ਇਹਦੇ ਲਈ ਚਾਹੀਦੀ ਹੈ।
ਹੂੰ ਹੂੰ
ਇਹ ਸੰਗੀਤ ਜੋ ਕਲਾਸੀਕਲ ਸਿੱਖਣਾ ਕਿਸੇ ਨੇ ਜਾਂ ਰਾਗ ਵਿਦਿਆ ਸਿੱਖਣੀ ਹੈ, ਰਾਗ ਵਿਦਿਆ, ਵੈਸੇ ਤੇ ਉਸਤਾਦ ਲੋਕ ਕਹਿੰਦੇ ਹਨ ਜੀ ਕੋਈ ਕਮ ਸੇ ਕਮ 32 ਸਾਲ ਸੰਗੀਤ ਨੂੰ ਦੇਣੇ, ਜੇ ਨਹੀਂ ਦੇ ਸਕਦੇ ਤੇ 16 ਸਾਲ, ਜੇ ਹੋਰ ਨਹੀਂ ਦੇ ਸਕਦੇ ਤੇ ਫਿਰ 8 ਸਾਲ।
ਰਾਗ ਵਿੱਦਿਆ ਸਿੱਖਣੀ ਹੋਵੇ ਕਮ ਸੇ ਕਮ 32 ਸਾਲ। ਅੱਛਾ,
ਨਹੀਂ ਤੇ 8 ਸਾਲ, ਉਸ ਤੋਂ ਹੋਰ ਇਸ ਤੋਂ ਘੱਟ 4 ਸਾਲ, 4 ਸਾਲ ਤੋਂ ਘੱਟ ਤਾਂ ਬਿਲਕੁਲ ਨਹੀਂ।
ਅੱਛਾ, ਮਤਲਬ ਘੱਟੋ ਘੱਟ 4 ਸਾਲ ਦਰਸ਼ਕੋ
4। ਅੱਠਵਾਂ ਹਿੱਸਾ ਜਿਹੜਾ ਨਾ ਉਸਦਾ।
ਯਾਨੀ ਪੂਰੀ ਰਾਗ ਵਿੱਦਿਆ ਅਗਰ ਸਿੱਖਣੀ ਹੈ ਤੇ ਕਰੀਬ ਕਰੀਬ 32 ਸਾਲ ਚਾਹੀਦੇ, ਨਹੀਂ ਤਾਂ ਉਹਦਾ ਅੱਠਵਾਂ ਹਿੱਸਾ 4 ਸਾਲ ਤੁਹਾਨੂੰ ਘੱਟੋ ਘੱਟ ਦੇਣੇ ਪੈਣਗੇ ਕਿ ਤੁਸੀਂ ਕੁਛ ਨਾ ਕੁਛ ਗਾਉਣ ਵਜਾਉਣ ਜੋਗੇ ਹੋ ਜਾਵੋ। ਤੇ
ਇੱਕ ਹਾਂ ਵੀਰ ਜੀ, ਇੱਕ ਮੈਂ ਹੋਰ ਗੱਲ ਕਹਿਣੀ ਚਾਹਾਂਗਾ ਕਿ ਇੱਕ ਤੇ ਅੱਛੇ ਉਸਤਾਦ ਦਾ ਹੋਣਾ ਜ਼ਰੂਰੀ ਹੈ, ਅੱਛੇ ਉਸਤਾਦ ਕੋਲੋਂ ਵਿੱਦਿਆ ਲੈਣੀ।
ਜੀ ਜੀ। ਬਿਲਕੁਲ।
ਦੂਸਰਾ ਸੰਗੀਤ ਦਾ ਇੱਕ ਜਨੂੰਨ ਹੋਣਾ ਚਾਹੀਦਾ ਹੈ ਕਿ ਹਾਂ, ਸ਼ੌਂਕ ਕੀਰਤਨ ਦਾ, ਇਹ ਜ਼ਬਰਦਸਤੀ ਸਿੱਖਣ ਵਾਲਾ ਸੌਦਾ ਨਹੀਂ ਹੈ।
ਜਨੂੰਨ ਵੀ
ਔਰ ਉਸ ਤੋਂ ਇਲਾਵਾ ਉਸਤਾਦ ਲੋਕ ਕਹਿੰਦੇ ਹਨ ਕਿ 25% ਹੈ ਜੋ ਸਿਰਫ ਸਿੱਖਣ ਨਾਲ ਆਉਂਦਾ ਹੈ। ਔਰ 25% ਜੋ ਹੈ ਇਹ ਸੁਣਨ ਨਾਲ ਆਉਂਦਾ ਹੈ। 50%, ਫਿਰ 25% ਜੋ ਹੈ ਇਹ ਅਕੰਪਨੀ ਕਰਨ ਨਾਲ ਆਉਂਦਾ ਹੈ। ਤੁਸੀਂ ਸੁਣ ਵੀ ਲਿਆ, ਤੁਸੀਂ ਸਿੱਖ ਵੀ ਲਿਆ, ਅਗਰ ਤੁਸੀਂ ਕਿਸੇ ਦੇ ਨਾਲ ਸੰਗਤ ਨਹੀਂ ਕਰ ਰਹੇ ਜਾਂ ਤੁਹਾਡੇ ਨਾਲ ਕੋਈ ਸੰਗਤ ਨਹੀਂ ਕਰ ਰਿਹਾ,
ਮਿਊਜ਼ਿਕ ਦੀ ਸੰਗਤ ਕਰਨੀ,
ਫਿਰ 75% ਹੋ ਗਿਆ। ਫਿਰ ਜਦੋਂ ਜਿਹੜਾ ਬਾਕੀ ਦਾ 25% ਹੈ, ਇਹ ਜਦੋਂ ਐਕਸਪੀਰੀਅੰਸ ਦੇ ਨਾਲ ਤੁਸੀਂ ਕਿੰਨੇ ਸਾਲ ਕਿੰਨੇ ਸਾਲ ਸੰਗੀਤ ਵਿੱਚ ਲਗਾਏ।
ਕਿੰਨੇ ਸਾਲ ਹੋਰ ਤੁਸੀਂ ਅੱਗੇ ਗਾਣਾ ਹੈ, ਹਾਂ, ਤੋ ਇਹ ਸਾਰਾ ਤਰੀਕਾ ਸੀ। ਤੁਸੀਂ ਰਾਗ ਵਿੱਦਿਆ ਦੀ ਗੱਲ ਕੀਤੀ।
ਹਾਂਜੀ।
ਅਸੀਂ ਚਾਹਾਂਗੇ ਕਿ ਤੁਹਾਡੇ ਬੇਟੇ ਰਾਜਵੀਰ ਸਿੰਘ ਹੋਰਾਂ ਨੂੰ ਵੀ ਇੱਥੇ ਬੁਲਾ ਲਈਏ 2 ਮਿੰਟ ਲਈ, ਤੇ ਇੱਕ ਕੋਈ ਰਾਗ ਜਿਹੜਾ ਹੈ ਅਸਥਾਈ ਅੰਤਰਾ ਜ਼ਰੂਰ ਸਾਡੇ ਦਰਸ਼ਕ ਜਿਹੜਾ ਨੇ ਉਹ ਸੁਣਨਾ ਚਾਹਣਗੇ।
ਜ਼ਰੂਰ ਜੀ। ਬਿਲਕੁਲ।
ਠੀਕ ਹੈ ਜੀ।
ਮੈਂ ਆਪ ਜੀ ਦੇ ਸਾਹਮਣੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਰਾਗ ਮਾਲੀ ਗੋੜਾ ਮਹੱਲਾ ਪੰਜਵਾਂ, ਧੰਨ ਧੰਨ ਓ ਰਾਮ ਬੇਨ ਵਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ, ਜੋ ਕਿ ਰਾਤ ਦੇ ਸਮੇਂ ਗਾਇਆ ਜਾਂਦਾ ਹੈ, ਆਪ ਦੇ ਸਾਹਮਣੇ ਗਾਇਨ ਕਰਨ ਜਾ ਰਿਹਾ ਹਾਂ। ਧੰਨ ਧੰਨ ਓ ਰਾਮ ਬਿਨ ਬਾਜੈ, ਧੰਨ ਧੰਨ ਓ ਰਾਮ ਬਿਨ ਬਾਜੈ, ਧੰਨ ਧੰਨ ਓ ਰਾਮ ਬਿਨ ਬਾਜੈ। ਮਧੁਰ ਮਧੁਰ ਧੁਨ ਅਨਹਦ ਗਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ, ਧੰਨ ਧੰਨ ਓ ਰਾਮ ਬਿਨ ਬਾਜੈ, ਧੰਨ ਧੰਨ ਓ ਰਾਮ ਬਿਨ ਬਾਜੈ। ਧੰਨ ਧੰਨ ਬਨ ਖੰਡ ਬਿੰਦਰਾ ਬਨਾ, ਤਨ ਤਨ ਬਨ ਅਖੰਡ ਬਿੰਦਰਾਬਣਾ, ਜਹ ਖੇਲੇ ਸ੍ਰੀ ਨਾਰਾਇਣਾ। ਜਹ ਖੇਲੇ ਸ੍ਰੀ ਨਾਰਾਇਣਾ, ਮਧੁਰ ਮਧੁਰ ਧੁਨ ਅਨਹਦ ਗਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ, ਤਨ ਤਨ ਓ ਰਾਮ ਬਿਨ ਬਾਜੈ, ਤਨ ਤਨ ਓ ਰਾਮ ਬਿਨ ਬਾਜੈ। ਮਧੁਰ ਮਧੁਰ ਧੁਨ ਅਨਹਦ ਗਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ, ਤਨ ਤਨ ਓ ਰਾਮ ਬਿਨ ਬਾਜੈ, ਤਨ ਤਨ ਓ ਰਾਮ ਬਿਨ ਬਾਜੈ।
ਤੋ ਇਹ ਸਨ ਸਰਦਾਰ ਪ੍ਰਿਤਪਾਲ ਸਿੰਘ ਜੀ, ਇੱਕ ਮਿਊਜ਼ਿਕ ਟੀਚਰ, ਮਿਊਜ਼ਿਕ ਅਧਿਆਪਕ, ਜੋ ਕਿ ਮੀਰਾਂ ਸਾਹਿਬ ਮਰਾਲੀਆਂ ਆਰਐਸਪੁਰਾ ਦੇ, ਜੰਮੂ ਦੇ ਆਰਐਸਪੁਰਾ ਇਲਾਕੇ ਦੇ ਵਿੱਚ ਪੈਂਦਾ ਹੈ, ਉੱਥੇ ਦੇ ਵਸਨੀਕ ਹਨ। ਤੁਸੀਂ ਸੁਣਿਆ ਕਿ ਕਿਵੇਂ ਇਹਨਾਂ ਦਾ ਜਿਹੜਾ ਜੀਵਨ, ਕਿਸ ਤਰੀਕੇ ਦੇ ਨਾਲ ਪੁੰਛ ਦੀ ਇਹਨਾਂ ਦਾ ਜਨਮ ਹੁੰਦਾ ਹੈ ਔਰ ਇਹ ਪੰਜਾਬ ਦਾ ਇਲਾਕਾ ਪੂਰਾ ਘੁੰਮ ਕੇ ਔਰ ਫਿਰ ਜੰਮੂ ਦੇ ਵਿੱਚ ਆ ਕੇ ਮੁੜ ਵਸ ਜਾਂਦੇ ਨੇ। ਔਰ ਇਹਨਾਂ ਦਾ ਜੋ ਗੁੜ੍ਹਤੀ ਹੈ ਇਹਨਾਂ ਨੂੰ ਇਸ ਮਿਊਜ਼ਿਕ ਦੀ, ਸੰਗੀਤ ਦੀ, ਇਹ ਇਹਨਾਂ ਨੂੰ ਆਪਣੇ ਘਰ ਤੋਂ ਹੀ, ਆਪਣੇ ਪਿਤਾ ਜੀ ਤੋਂ ਮਿਲਦੀ ਹੈ। ਤੋ ਉਮੀਦ ਕਰਦੇ ਹਾਂ ਕਿ ਇਹ ਸ਼ਖਸੀਅਤ ਜੋ ਸਰਦਾਰ ਪ੍ਰਿਤਪਾਲ ਸਿੰਘ ਜੀ ਹਨ, ਤੁਹਾਡੇ ਰੂਬਰੂ ਅਸੀਂ ਕਰਵਾਇਆ ਹੈ, ਆਪ ਜੀ ਨੂੰ ਇਹਨਾਂ ਦਾ ਇਹ ਇੰਟਰਵਿਊ ਜਿਹੜਾ ਹੈ ਅੱਛਾ ਲੱਗੇਗਾ ਔਰ ਇਸ ਇੰਟਰਵਿਊ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਔਰ ਖਾਸ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਣਾ। ਔਰ ਇਹਨਾਂ ਦਾ ਜਿਹੜਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੈ, ਜੇ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰਨਾ ਚਾਹੋ ਤਾਂ ਤੁਸੀਂ ਇਹਨਾਂ ਦੇ ਨਾਲ ਸੰਪਰਕ ਵੀ ਕਰ ਸਕਦੇ ਹੋ। ਦੇਖਦੇ ਰਹੋ AAPSI SAANJH TV। ਇਸ ਤਰ੍ਹਾਂ ਦੀ ਹੋਰ ਵੀ ਸ਼ਖਸੀਅਤਾਂ ਤੁਹਾਡੇ ਸਾਹਮਣੇ ਰੂਬਰੂ ਕਰਾਵਾਂਗੇ, ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।